ਲਓ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਵੀਡੀਓ 'ਚ। ਤੇ ਘਰਦੇ ਮੈਨੂੰ ਕਹਿੰਦੇ ਤੇਰੇ ਪੈਰਾਂ 'ਚ ਠਹਿਰਾ ਹੈ ਨਹੀਂ, ਤੂੰ ਨਹੀਂ ਟਿਕਦਾ ਕਿਤੇ। ਮੈਂ ਫਿਰ ਮੈਂ ਵੀ ਸੋਚਿਆ ਵੀ ਜਦ ਕਹਿ ਦਿੱਤਾ ਇਹਨਾਂ ਨੇ, ਤੇ ਮੈਂ ਬੈਗ ਪੈਕ ਕਰਿਆ। ਮੈਂ ਪਿੰਡੋਂ ਆਪਦੀ ਚੱਕੀ ਸਕੂਟੀ, ਅਤੇ ਕਿਉਂਕਿ ਸਾਡੇ ਪਿੰਡੋਂ ਬੱਸਾਂ ਘੱਟ ਵੱਧ ਹੀ ਚੱਲਦੀਆਂ ਨੇ, ਅਤੇ ਸਕੂਟੀ ਚੱਕ ਕੇ ਮੈਂ, ਮੇਰੀ ਆਦਤ ਕੀ ਰਹਿੰਦੀ ਹੈ ਵੀ ਅੱਠ ਦਸ ਕਿਲੋਮੀਟਰ ਦੂਰ ਇੱਕ ਪਿੰਡ ਪੈਂਦਾ, ਉੱਥੇ ਗੁਰਦੁਆਰੇ 'ਚ ਸਕੂਟਰੀ ਖੜ੍ਹੀ ਕਰ ਦਿੰਦਾ ਮੈਂ, ਅਤੇ ਕਿਉਂਕਿ ਉੱਥੋਂ ਮੈਨੂੰ ਅੱਗੇ ਬੱਸ ਮਿਲ ਜਾਂਦੀ ਹੈ। ਸਾਡੇ ਪਿੰਡ 'ਚ ਅੱਜ ਵੀ ਇੱਕ ਦਿਨ 'ਚ ਦੋ ਤਿੰਨ ਕੁ ਬੱਸਾਂ ਆਉਂਦੀਆਂ ਨੇ। ਫਿਰ ਉੱਥੇ ਗੁਰੂ ਘਰ 'ਚ ਸਕੂਟਰੀ ਖੜ੍ਹੀ ਕਰਕੇ ਉੱਥੋਂ ਸਾਨੂੰ ਰੋਡਵੇਜ਼ ਦੀ ਬੱਸ ਮਿਲ ਜਾਂਦੀ ਹੈ, ਅਤੇ ਰੋਡਵੇਜ਼ ਦੀ ਬੱਸ ਛੱਡਦੀ ਹੈ ਨੀਅਰ ਬਾਏ ਰੇਲਵੇ ਸਟੇਸ਼ਨ ਜਿਹੜਾ ਪੈਂਦਾ ਜਾਖਲ ਜੰਕਸ਼ਨ। ਅਤੇ ਜਾਖਲ ਜੰਕਸ਼ਨ ਤੋਂ ਫੜੀ ਆਪਾਂ ਦਿੱਲੀ ਦੀ ਟ੍ਰੇਨ, ਕਿਉਂਕਿ ਇਸ ਵਾਰ ਆਪਾਂ ਚੱਲੇ ਇੱਕ ਵਧੀਆ ਜਿਹੀ ਕੰਟਰੀ, ਨਵੀਂ ਕੰਟਰੀ ਜਿਹਦਾ ਨਾਮ ਹੈ ਇੰਡੋਨੇਸ਼ੀਆ।
ਲੋ ਜੀ, ਇੱਕ ਵਾਰ ਫਿਰ ਤੋਂ ਆਪਾਂ ਪਹੁੰਚ ਗਏ ਹਾਂ Indira Gandhi International Airport, New Delhi, ਨਵੀਂ ਕੰਟਰੀ ਵਾਸਤੇ ਜੋ ਕਿ ਹੈ ਇੰਡੋਨੇਸ਼ੀਆ। ਬਾਲੀ ਦਾ ਟ੍ਰਿਪ ਅਸੀਂ ਬਣਾਇਆ। ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਲਗਭਗ ਇੱਥੋਂ ਅਸੀਂ ਥਾਈਲੈਂਡ ਦੀ ਫਲਾਈਟ ਫੜੀ ਸੀ, ਬੈਂਕਾਕ ਦੀ, ਤੇ ਹੁਣ ਦੁਬਾਰਾ ਅਸੀਂ ਇੰਡੋਨੇਸ਼ੀਆ ਚੱਲੇ ਹਾਂ। ਮੇਰੇ ਕੁਛ ਪੰਜ ਛੇ ਫਰੈਂਡਸ ਮੇਰੇ ਨਾਲ ਨੇ ਜਿਹੜੇ ਜੈਪੁਰ ਤੋਂ ਆ ਰਹੇ ਨੇ। ਮੈਂ ਸਿੱਧਾ ਤੇ ਇੱਥੇ ਆਪਣੇ ਕੁਛ ਪੰਜਾਬੀ ਬੰਦੇ ਜਿਹੜੇ ਕਿ ਤੁਸੀਂ ਦੇਖ ਰਹੇ ਹੋ ਥਾਂ ਥਾਂ ਤੇ ਨੇ, ਜਿਹੜੇ ਕੈਨੇਡਾ ਦੀ ਫਲਾਈਟ ਅਕਸਰ ਅਕਸਰ ਇੱਥੋਂ ਫੜਦੇ ਨੇ। ਕੈਨੇਡਾ ਜਾਣ ਦਾ ਜੇ ਕੋਈ ਚਾਹਵਾਨ ਹੈ ਤਾਂ ਪਹੁੰਚੋ ਇੱਥੇ। ਫਿਰ ਦਿਨ ਹੈਗਾ ਅੱਜ ਛੱਬੀ ਫਰਵਰੀ ਦੋ ਹਜ਼ਾਰ ਚੌਵੀ ਤੇ ਟਾਈਮ ਹੈਗਾ ਸ਼ਾਮ ਦੇ ਸੱਤ ਵਜੇ, ਤੇ ਲਗਭਗ ਤਿੰਨ ਕੁ ਘੰਟਿਆਂ ਬਾਅਦ ਦਸ ਕੁ ਵਜੇ ਇੰਡੋਨੇਸ਼ੀਆ ਦੀ ਫਲਾਈਟ ਹੈ। ਕੋਲਾਲੰਪੁਰ ਸਟੇ ਹੈਗਾ, ਪੰਜ ਕੁ ਘੰਟਿਆਂ ਦੀ ਇੱਥੋਂ ਕੋਲਾਲੰਪੁਰ ਦੀ ਹੈਗੀ ਆ ਫਲਾਈਟ। ਉਹ ਤੋਂ ਬਾਅਦ ਤਿੰਨ ਕੁ ਘੰਟੇ ਦਾ ਲੇਓਵਰ ਹੈ, ਫਿਰ ਅੱਧੋ ਤਿੰਨ ਕੁ ਘੰਟੇ ਅੱਗੇ ਲੱਗਣਗੇ। ਲਗਭਗ ਕੱਲ੍ਹ ਨੂੰ ਸ਼ਾਮ ਤੱਕ ਅਸੀਂ, ਸ਼ਾਮ ਨਹੀਂ, ਕੱਲ੍ਹ ਨੂੰ ਦੁਪਹਿਰ ਜੇ ਤੱਕ ਅਸੀਂ ਬਾਲੀ ਪਹੁੰਚ ਜਾਂਗੇ ਇੰਡੋਨੇਸ਼ੀਆ। ਮੇਰਾ ਲਗੇਜ ਪਿਆ ਤੇ ਦਿੱਲੀ ਆਈ ਜੀ ਆਈ ਤੇ ਬੈਠਾ ਮੈਂ ਹੁਣ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੇ। ਬਾਕੀ ਕਰਦੇ ਹਾਂ ਹੁਣ ਬੈਗ ਵਗੈਰਾ ਸਬਮਿਟ ਕਰਵਾ ਦਈਏ, ਫਿਰ ਚੈੱਕ ਇਨ ਕਰਦੇ ਹਾਂ, ਉਹ ਤੋਂ ਬਾਅਦ ਮਿਲਦੇ ਹਾਂ ਫਲਾਈਟ 'ਚ। ਮਤਲਬ ਛੇ ਕੁ ਮਹੀਨੇ ਪਹਿਲਾਂ ਮੈਂ ਚੌਦਾਂ ਏ ਤੋਂ ਬੈਂਕਾਕ ਦੀ ਫਲਾਈਟ ਫੜੀ ਸੀ ਤੇ ਉਦੋਂ ਇੱਥੋਂ ਮਲੇਸ਼ੀਆ ਦੀ ਫਲਾਈਟ ਲੋਕ ਫੜ ਰਹੇ ਸੀ। ਉਦੋਂ ਮੈਂ ਹੀ ਬੈਠੇ ਬੈਠੇ ਸੋਚਿਆ ਵੀ ਹੈ ਨਾ ਇੱਕ ਦਿਨ ਉਹ ਵੀ ਆਊਗਾ ਵੀ ਜਿਵੇਂ ਵੀ ਕਦੇ ਮਲੇਸ਼ੀਆ ਵੀ ਜਾਵਾਂਗੇ, ਹੈ ਨਾ। ਤੇ ਅੱਜ ਬਿਲਕੁਲ ਸਾਹਮਣੇ ਚੌਦਾਂ ਏ, ਇਹਦੇ ਸਾਹਮਣੇ ਚੌਦਾਂ ਬੀ।
ਇੱਥੋਂ ਹੀ ਛੇ ਮਹੀਨਿਆਂ ਬਾਅਦ ਅਸੀਂ ਮਲੇਸ਼ੀਆ ਦੀ ਫਲਾਈਟ ਫੜ ਰਹੇ ਹਾਂ ਹੁਣ, ਹਨਾ। ਤੇ ਮਤਲਬ ਜਮੀ ਸਾਹਮਣੇ ਇੱਥੇ ਹੀ ਬੈਠੇ ਹੋਏ ਸੀ ਮੈਂ ਤੇ ਮੇਰਾ ਕਜ਼ਨ, ਤੇ ਚੌਦਾਂ ਵੀਹ ਤੋਂ ਹੁਣ ਮਲੇਸ਼ੀਆ ਦੀ ਫਲਾਈਟ ਹੈ। ਅਟਰੈਕਸ਼ਨ ਬਹੁਤ ਵੱਡੀ ਚੀਜ਼ ਹੁੰਦੀ ਹੁੰਦੀ ਆ। ਅਸੀਂ ਉੱਧਰ ਐਂ ਬੈਠੇ ਬੈਠੇ ਸੋਚਿਆ, ਉਰੇ ਮੈਂ ਸੋਚਿਆ ਵੀ ਥੋੜ੍ਹੇ ਟਾਈਮ ਬਾਅਦ ਮਲੇਸ਼ੀਆ ਵੀ ਜਾ ਕੇ ਆਵਾਂਗੇ, ਹਨਾ, ਇੰਡੋਨੇਸ਼ੀਆ ਵੀ ਜਾਵਾਂਗੇ। ਤੇ ਸੋਚ ਛੇ ਕੁ ਮਹੀਨੇ ਦੇ ਅੰਦਰ ਅੰਦਰ ਹੀ ਸਾਡਾ ਹੁਣ ਇੱਥੋਂ ਸੇਮ ਨਾਲ ਹੀ ਇੱਥੋਂ ਹੁਣ ਬੋਰਡਿੰਗ ਹੋ ਰਹੀ ਹੈ ਮਲੇਸ਼ੀਆ ਦੀ ਚੌਦਾਂ ਵੀਹ ਤੋਂ।
अरे यार, बहुत अच्छी फोटो आ जाएगी। चलो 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 चल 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 चल।
ਆ ਬੜੀ ਘੈਂਟ ਚੀਜ਼ ਹੈ ਮਲੇਸ਼ੀਆ ਦੇ ਏਅਰਪੋਰਟ ਦੀ, ਕੁਆਲਾਲੰਪੁਰ ਦੀ। ਤੁਸੀਂ ਦੇਖੋ, ਇਹਦਾ ਜਿਹੜਾ ਟਰਮੀਨਲ ਹੈ ਦੂਜੇ ਟਰਮੀਨਲ ਨਾਲ ਕਨੈਕਟ ਕਰਦੇ, ਕਨੈਕਟਿੰਗ ਰੋਡ ਦੇ ਉੱਤੇ ਦੀ ਰਨਵੇ ਬਣਿਆ ਹੋਇਆ, ਜਿਹਦਾ ਹੁਣੀ ਜਹਾਜ਼ ਲੰਘ ਕੇ ਗਿਆ ਉੱਪਰ ਦੀ। ਆਹ ਬੜੀ ਘੈਂਟ ਚੀਜ਼ ਲੱਗੀ ਮੈਨੂੰ ਮਲੇਸ਼ੀਆ ਦੀ। ਇਹ ਵੀ ਏਅਰਪੋਰਟ ਬਹੁਤ ਸੋਹਣਾ ਏਅਰਪੋਰਟ ਹੈ। ਹੁਣ ਅਸੀਂ ਬੈਠੇ ਹਾਂ ਮਲੇਸ਼ੀਆ ਕੁਆਲਾਲੰਪੁਰ ਏਅਰਪੋਰਟ 'ਤੇ। ਇੱਥੇ ਸਾਡਾ ਪੰਜ ਛੇ ਘੰਟਿਆਂ ਦਾ ਲੇਓਵਰ ਸੀ ਤੇ ਹੁਣ ਅੱਧੇ ਪੌਣੇ ਘੰਟੇ ਬਾਅਦ ਸਾਡੀ ਫਲਾਈਟ ਹੈ ਬਾਲੀ ਦੀ, ਇੰਡੋਨੇਸ਼ੀਆ ਦੀ। ਇੱਥੇ ਬੈਠੇ ਸੀ, ਟਾਈਮ ਪਾਸ ਕਰ ਰਹੇ ਹਾਂ ਹੁਣ, ਖਾ ਪੀ ਵੀ ਲਿਆ ਸੀ। ਬਾਕੀ ਤੁਹਾਨੂੰ ਮੈਂ ਦਿਖਾਉਣਾ ਜਦੋਂ ਜਹਾਜ਼ ਚੜ੍ਹਦਾ ਹੈ ਨਾ, ਉਹ 'ਚ ਕੀ ਕੀ ਪੰਗੇ ਕਰਦੇ ਹੁੰਦੇ ਨੇ ਇਹ ਸਾਰੇ। ਕੋਈ ਫਿਊਲ ਰੀਫਿਲ ਕਰਨ ਲੱਗ ਰਿਹਾ, ਕੋਈ ਏਅਰ ਦਾ ਵੈਂਟੀਲੇਸ਼ਨ ਲਾ ਰੱਖਿਆ ਹੈ, ਸਾਰਾ ਸਿਸਟਮ ਜਿਹਾ ਕਰਕੇ ਰੱਖਦੇ ਨੇ। ਆਹ ਜਿਹੜੀ ਆ ਗੱਡੀ ਜਿਹੀ ਖੜ੍ਹੀ ਹੈ, ਇਹਨੂੰ ਹੁਣ ਜਹਾਜ਼ ਨੂੰ ਖਿੱਚ ਕੇ ਕੇਰਾਂ ਮਾੜਾ ਜਿਹਾ ਇਹਨੂੰ ਸੜਕ ਤੱਕ ਲੈ ਜੂਗਾ ਉੱਧਰ ਤੱਕ, ਉਹ ਤੋਂ ਬਾਅਦ ਜਹਾਜ਼ ਇਹ ਚੜ੍ਹ ਜੂਗਾ ਜਾ ਕੇ। ਸਾਰਾ ਰਿਗਾਰਡਮੈਂਟ ਜਿਹਾ ਇਹੀ ਕਰਦੇ ਹੁੰਦੇ ਨੇ, ਦਿਖ ਰਿਹਾ ਹੋਊਗਾ ਤੁਹਾਨੂੰ। ਮੈਂ ਵਿਹਲੇ ਬੈਠੇ ਸੀ, ਟਾਈਮ ਪਾਸ ਕਰ ਰਹੇ ਸੀ, ਮੈਂ ਤੁਹਾਨੂੰ ਦਿਖਾ ਦਾਂ ਕੀ ਸਿਸਟਮ ਜਾਂਦਾ ਜਹਾਜ਼ ਵਾਲਾ। ਬਾਕੀ ਨਿਕਲਦੇ ਹਾਂ ਇੱਕ ਘੰਟੇ ਕੁ ਤੱਕ। ਜਿਵੇਂ ਹੁਣ ਦੇਖ, ਆਹ ਜਿਹੜਾ ਐਂਟਰੀ ਕਰਨ ਵਾਲਾ ਜੁਗਾੜ ਜਿਹਾ ਹੁੰਦਾ ਹੈ ਨਾ, ਇਹ ਸਾਰਾ ਪਿੱਛੇ ਜਾਈ ਜਾਂਦਾ। ਹੁਣ ਇਹਨੂੰ ਸਾਈਡ 'ਤੇ ਕਰ ਦੇਣਗੇ ਤੇ ਜਿਹੜਾ ਟਰੱਕ ਜਿਹਾ ਇਹਨੂੰ ਖਿੱਚ ਕੇ ਲੈ ਜਾਊਗਾ ਉੱਧਰ ਸੜਕ ਤੇ, ਉਹ ਪਰਲੇ ਪਾਸੇ ਜੀ, ਉਹ ਸਾਹਮਣੇ ਸੜਕ ਦਿਖ ਰਿਹਾ ਉੱਧਰ ਉੱਥੇ।
ये देखो पाइप है।
ਫਿਰ ਉੱਥੋਂ ਜਾਊਗਾ ਇਹ, ਉੱਥੇ ਫਿਰ ਰਨਵੇ ਬਣਿਆ ਹੋਇਆ ਐ ਲੋਡ ਸਾਰਾ। ਆ ਇੱਧਰਲੀ ਸਾਈਡ ਪਿੱਛੇ ਮੇਰੇ ਕੁਆਲਾਲੰਪੁਰ ਮੇਨ ਸਿਟੀ ਹੈ। ਆ ਲੈ ਗਏ ਚੱਕ ਕੇ ਜਗਾੜ, ਦੇਖੋ ਟਰਾਲੀ ਲੈ ਗਈ ਖਿੱਚ ਕੇ ਇਹਨੂੰ, ਹਨਾ। ਤੇ ਪਿੱਛੋਂ ਹੁਣ ਇਹ ਜਹਾਜ਼ ਫਿਰ ਚੜ੍ਹ ਜੂਗਾ ਬਾਈ ਆਪਣਾ। ਮੇਰਾ ਟਾਈਮ ਪਾਸ ਨਹੀਂ ਹੋ ਰਿਹਾ, ਮੈਂ ਤੁਹਾਨੂੰ ਜਹਾਜ਼ ਦੀ ਵੀਡੀਓ ਬਣਾ ਕੇ ਦਿਖਾ ਦਈਏ।
नहीं, ये पीले वाला देखो, उसके अंदर से जा रखा था वो।
किसके अंदर से?
वो वो हम कहते हैं ना, वो देखो जॉइंट खुला हुआ है, खुला हुआ नहीं है, मतलब वो।
अरे वो अपनी वेट से ही नीचे हो रखा था वो।
अरे कुछ नहीं हो रहा सर।
ਬੜੀ ਭੀੜ ਹੈ ਨਾ, ਕੱਟ ਦੋ ਕੱਟ ਦੋ ਬਸ।
ਬੋਲ ਦੋ ਹੁਣ ਵੀ ਭੀੜ ਬਹੁਤ ਹੈ। ਨਹੀਂ ਨਹੀਂ।
ਭੀੜ ਵਾਲੀ ਲੈਣ ਵਾਲੀ ਲੰਬੀ ਲੱਗਦਾ ਜਦੋਂ ਸਿਲੰਡਰ ਨਹੀਂ ਭਰਾਉਣ ਆਏ ਹੁੰਦੇ ਹਨਾ। ਇੱਥੇ ਰੱਖ।
It is a safety requirement that you remain seated until the aircraft comes to a complete stop at the terminal building and the seatbelt sign is switched off.
Welcome to Bali.
Do be careful whenever you open the overhead compartment. Kindly ensure do not leave any of your personal belongings behind. You may use your mobile phones after the seatbelt sign is switched off. As a reminder, smoking in the aircraft cabin and lavatory.
ਬਾਕੀ ਬਾਲੀ ਦਾ ਏਅਰਪੋਰਟ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਬਾਕੀ ਜਨਰਲੀ ਬੈਂਕਾਕ ਦਾ ਦੇਖਿਆ, ਦੁਬਈ ਦਾ ਦੇਖਿਆ, ਬਟ ਇਹ ਥੋੜ੍ਹਾ ਜਿਹਾ ਸਪੈਸ਼ਲ ਸਾਨੂੰ ਲੱਗਿਆ। ਬਾਹਲਾ ਵੱਡਾ ਤਾਂ ਨਹੀਂ ਹੈਗਾ, ਬਟ ਪੂਰਾ ਘੈਂਟ ਲੱਗਦਾ। ਬਾਕੀ ਇੱਥੇ ਇਮੀਗ੍ਰੇਸ਼ਨ ਦਾ ਪ੍ਰੋਸੈਸ ਬੜਾ ਹੈਕਟਿਕ ਹੈ ਨਹੀਂ, ਬਹੁਤ ਦਸ, ਪੰਦਰਾਂ, ਵੀਹ ਮਿੰਟ ਲੱਗਣਗੇ ਮੈਕਸੀਮਮ ਤੁਹਾਨੂੰ। ਉਹਦੇ ਵਿੱਚ ਕੀ ਆ, ਬਸ ਪੈਂਤੀ ਕੁ ਸੌ ਰੁਪਏ ਇੰਡੀਆ ਦਾ ਇੱਥੇ ਵੀਜ਼ਾ ਜਿਹੜਾ ਹੈਗਾ ਲੱਗਦਾ। ਬਾਕੀ ਕਰੰਸੀ ਦੇ ਮਾਮਲੇ 'ਚ ਤੁਸੀਂ ਉੱਥੋਂ ਦੀ ਕਰੰਸੀ ਐਕਸਚੇਂਜ ਕਰਾ ਲਓ, ਚਾਹੇ ਅਮੈਰੀਕਨ ਡਾਲਰ ਤੁਸੀਂ ਆਪਣੇ ਨਾਲ ਕੈਰੀ ਕਰ ਲਓ, ਕਿਉਂਕਿ ਉੱਥੇ ਕੁਛ ਵੀ ਤੁਹਾਨੂੰ ਕਰਨਾ ਤੁਸੀਂ ਅਮੈਰੀਕਨ ਡਾਲਰ ਦੇ ਵਿੱਚ ਵੀ ਪੇ ਕਰ ਸਕਦੇ ਹੋ। ਅਮੈਰੀਕਨ ਡਾਲਰ ਜਿਹੜਾ ਹੈਗਾ ਉਹ ਯੂਨੀਵਰਸਲ ਕਰੰਸੀ ਹੈ।
ਲੋ ਜੀ, ਅਸੀਂ ਪਹੁੰਚ ਗਏ ਹਾਂ ਬਾਲੀ ਇੰਟਰਨੈਸ਼ਨਲ ਏਅਰਪੋਰਟ ਤੇ। ਤੇ ਮਤਲਬ ਮੈਂ ਦਿਲੋਂ ਦੱਸਾਂ ਤਾਂ ਬਹੁਤ ਹੀ ਜ਼ਿਆਦਾ, ਮਤਲਬ ਬਹੁਤ ਯੂਨੀਕ ਤੇ ਬਹੁਤ ਜ਼ਿਆਦਾ ਸੋਹਣਾ ਏਅਰਪੋਰਟ ਹੈ ਇਹਨਾਂ ਦਾ। ਮਤਲਬ ਐਂਟਰ ਕਰਦੀ ਵਾਈਬ ਆ ਰਹੀ ਹੈ ਵੀ ਸਪੈਸ਼ਲਿਟੀ ਹੈ ਕੰਟਰੀ 'ਚ, ਹੈ ਨਾ। ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ। ਦਿਲ ਖੁਸ਼ ਏਅਰਪੋਰਟ ਦੇਖ ਕੇ।
ਆ ਬਾਈ ਲੈਣ ਆਏ ਹੋਏ ਨੇ, ਸਾਡਾ ਨਾਂ ਤਾਂ ਕਦੇ ਦਿਖ ਨਹੀਂ ਰਿਹਾ। ਕੰਮ ਤਾਂ ਆਪਣੇ ਪਿੰਡ ਵਾਲੇ ਆਟੋ ਵਰਗੇ ਹੀ ਹੈ, ਫੜ ਫੜ ਕੇ ਚੜਾਉਣ ਨੂੰ ਫਿਰਦੇ ਨੇ।
ਚਲੋ ਮੁਕੇਸ਼,
ਆਪ ਉਹ ਮਾਮਾ ਬੁਆ ਤਾਂ ਲੈ ਪਹਿਲਾਂ। यहाँ अस्सी परसेंट हिंदू हैं बाली में।
सरबजीत सर, ये ਵੀਡੀਓ ਸ਼ੇਅਰ ਕਰ ਦੇਣਾ ਪਲੀਜ਼।
जी मैम।
कृष्णा की है, देखो बिल्कुल सरब सर,
हम्म
ये देखो ना कृष्णा की फोटो।
हम्म यहाँ मूर्ति मिलेगी गणेश जी की। बोल रहा हूँ ना, ये अस्सी परसेंट हिंदू है।
ਟਰੈਵਲ ਥੋੜ੍ਹਾ ਜਿਹਾ ਲੰਬਾ ਹੋ ਜਾਂਦਾ ਹੈ ਤੇ ਪਹੁੰਚ ਗਏ ਹੋਟਲ ਅਸੀਂ ਬਾਲੀ 'ਚ, ਤੇ ਆਲਰੇਡੀ ਸਾਡਾ ਹੋਟਲ ਜਿਹੜਾ ਸੀ ਮੈਨੇਜਮੈਂਟ ਤੋਂ ਬੁੱਕ ਸੀ। ਉਹ ਤੋਂ ਬਾਅਦ ਬਸ ਥੋੜ੍ਹਾ ਜਿਹਾ ਐਂ ਸੀ ਵੀ ਰੈਸਟ ਵਗੈਰਾ ਕਰ ਲਈਏ, ਕਿਉਂਕਿ ਸ਼ਾਮ ਨੂੰ ਅਸੀਂ ਕਲੱਬ ਦਾ ਪਲਾਨ ਬਣਾਇਆ। ਤੇ ਉਹ ਤੋਂ ਬਾਅਦ ਰੂਮ 'ਚ ਚੈੱਕ ਇਨ ਵਗੈਰਾ ਕਰਿਆ। ਮੇਰੇ ਨਾਲ ਮੇਰਾ ਫਰੈਂਡ ਹੀ ਸੀ ਰੂਮ 'ਚ, ਤੇ ਅਸੀਂ ਚੈੱਕ ਇਨ ਕਰਕੇ ਉਹ ਤੋਂ ਬਾਅਦ ਘੰਟਾ ਡੇਢ ਘੰਟਾ ਰੈਸਟ ਕਰਕੇ, ਨਹਾ ਧੋ ਕੇ ਅਸੀਂ ਲੰਘੇ ਲੋਕਲ ਬਾਲੀ ਨੂੰ। ਤੇ ਕੋਸ਼ਿਸ਼ ਕਰੀ ਐਤਕੀ ਮੈਂ ਸਾਰੀ ਵੀਡੀਓ ਹੁਣ ਤੋਂ ਬਾਅਦ ਮੈਂ ਪੰਜਾਬੀ 'ਚ ਬਣਾਵਾਂ, ਕਿਉਂਕਿ ਪੰਜਾਬੀ ਚਾਹੇ ਸਮਝ ਘੱਟ ਲੋਕਾਂ ਨੂੰ ਆਉਂਦੀ ਹੈ, ਬਟ ਪੰਜਾਬੀ ਸੁਣ ਕੇ ਸਵਾਦ ਬੜਾ ਆਉਂਦਾ, ਮੈਨੂੰ ਲੋਕਾਂ ਨੇ ਕਿਹਾ। ਤੇ ਤੁਸੀਂ ਇਹ ਤੋਂ ਬਾਅਦ ਜਿੰਨੇ ਵੀ ਬਲੌਗ ਦੇਖੋਗੇ, ਮੋਸਟ ਆਫ the blog ਤੁਹਾਨੂੰ ਪੰਜਾਬੀ ਦੇ ਵਿੱਚ ਹੀ ਮਿਲਣਗੇ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ। Thank you so much.